ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅੰਮ੍ਰਿਤਸਰ ਦੇ ਵੇਰਕਾ 'ਚ ਖੜ੍ਹੇ ਆ, ਜਿੱਥੇ ਹਰਿਆ ਭਰਿਆ ਜੰਗਲ ਤੁਸੀਂ ਦੇਖਿਆ ਸਾੜਤਾ। ਸੋ ਸਾੜਨ ਵਾਲੇ ਆਪਣਾ ਕੰਮ ਕੀਤਾ, ਅਸੀਂ ਰੁੱਖ ਲਾਤੇ ਅੱਜ। 100 ਇੱਧਰ ਲਾਤਾ, 100 ਪਰਲੇ ਬੰਨੇ ਲਾਤਾ। ਅੱਜ ਡੇਟ ਹੈਗੀ ਆ 22 ਜੂਨ 2025। ਇਹ ਕਦਮ ਆ, ਨਿੰਮ ਆ, ਧਰੇਕ ਆ। ਆਹ ਤੁਸੀਂ ਦੇਖੋ, ਦੂਰ ਦੂਰ ਤੱਕ 100 ਦੇ ਕਰੀਬ ਬੂਟੇ ਆਪਾਂ ਜਿਹੜੇ ਇਸ ਬੰਨੇ ਲਾਤੇ ਆ ਤੇ 100 ਦੇ ਕਰੀਬ ਜਿਹੜੇ ਆਪਾਂ ਉਹ ਦੂਜੇ ਬੰਨੇ ਲਾਤੇ ਆ। ਜੰਗਲ ਜਿਹੜਾ ਸਾੜਤਾ ਸੀ ਸਾਰੇ ਦਾ ਸਾਰਾ। ਸੋ ਗੱਲਾਂ ਕਰਨ ਵਾਲੇ ਕਰ ਜਾਂਦੇ ਆ, ਕੰਮ ਕਰਨਾ ਪੈਂਦਾ ਗਰਾਊਂਡ ਤੇ ਆ ਕੇ। ਆ ਵੇਖੋ, ਇਹ ਬੂਟੇ ਜਿਹੜੇ ਆਪਾਂ ਇੱਥੇ ਲਾਤੇ ਆ, ਕਦਮ ਦਾ, ਅੰਬ ਦਾ, ਜਾਮਨੂ ਦਾ, ਧਰੇਕ, ਤੂਤ, ਅੰਬ, ਔਰ ਅੱਜ 300 ਦੇ ਕਰੀਬ ਜਿਹੜਾ ਬੂਟਾ ਆਪਾਂ ਇਸ ਜਗ੍ਹਾ ਤੇ ਲਾ ਦਿੱਤਾ ਗਿਆ। ਇਹ ਧਰੇਕ ਲਾਤੀ ਆ, ਇਹ ਅੰਬ ਆ, ਇਹ ਧਰੇਕ ਆ, ਇਹ ਵੀ ਧਰੇਕ ਆ, ਇਹ ਅੰਬ ਆ। ਇੱਧਰ ਤੁਹਾਨੂੰ ਵਿਖਾ ਦਿੰਦਾ ਮੈਂ, ਇਹ ਵੀ ਧਰੇਕ ਆ, ਇਹ ਵੀ ਧਰੇਕ ਆ, ਉਹ ਵੀ ਧਰੇਕ ਆ, ਇਹ ਕਦਮ ਆ। ਆਹ ਸਾਰੇ ਬੂਟੇ ਜਿਹੜੇ ਆ, ਇਹ ਆਪਾਂ ਲਾਤੇ ਆ। ਔਰ ਜੰਗਲ ਨੂੰ 3 ਮਹੀਨਿਆਂ ਦੇ ਵਿੱਚ ਆਪਾਂ ਫੇਰ ਤੋਂ ਹਰਿਆ ਭਰਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।